ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਿੰਡ ਭਾਟੇ ਪਹੁੰਚੇ ਸੀਗੇ। ਭਾਟੇ ਚੋਂ ਸਾਨੂੰ ਪਤਾ ਚੱਲਿਆ ਸੀ ਵੀ ਇੱਥੇ ਇੱਕ ਬੇਅਦਬੀ ਹੋਈ ਹੈ ਗੁਰੂ ਮਹਾਰਾਜ ਦੇ, ਜਿਹੜੇ ਦਰਬਾਰ ਸਾਹਿਬ 'ਚ ਚੱਪਲਾਂ ਲੈ ਕੇ ਵੜਿਆ ਹੈ, ਉਹਨੂੰ ਕਾਫੀ ਰੋਕਿਆ ਗਿਆ ਸੀਗਾ ਵਿੱਚ ਤੇ ਵੀਡੀਓ ਵੀ ਉਹਦੀ ਵਾਇਰਲ ਹੋਈ ਸੀ ਤੇ ਪੁਲਿਸ ਵੱਲੋਂ ਪਰਚਾ ਕੱਟਿਆ ਗਿਆ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਜੀ।
ਜੀ। ਠੀਕ ਹੈ। ਠੀਕ ਹੈ।
ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਪ- ਪੰਚਾਇਤ ਨੇ ਜਿਹੜੇ ਚਾਰ ਮੈਂਬਰ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਕਿ ਪਿੰਡ ਦੇ ਵਿੱਚ ਬੰਦਾ ਬੇਅਦਬੀ ਕੀਤੀ ਸੀ ਗੁਰੂ ਮਹਾਰਾਜ ਦੀ ਤੇ ਉਹ ਪਿੰਡ ਵਿੱਚ ਖੁੱਲਾ ਘੁੰਮ ਰਿਹਾ ਹੈ। ਤੇ ਅਸੀਂ ਪੰਚਾਇਤ ਨੂੰ ਲੈ ਕੇ ਉੱਥੇ ਗਏ। ਪੰਚਾਇਤ ਅੱਗੇ ਗਈ ਸੀਗੀ ਸਾਡੀ, ਪੰਚਾਇਤ ਅੱਗੇ ਸੀਗੀ, ਉਹਨਾਂ ਨੂੰ ਅੱਗੇ ਭੇਜਿਆ ਵੀ ਤੁਸੀਂ ਬੰਦੇ ਦਾ ਪਤਾ ਤਾਂ ਕਰੋ, ਬੰਦਾ ਘਰੇ ਹੈਗਾ ਜਾਂ ਨਹੀਂ। ਜਦੋਂ ਉੱਥੇ ਪਹੁੰਚੀ ਤੇ ਇਹਨਾਂ ਅਸੀਂ ਬੰਦਾ ਫੜ ਲਿਆ, ਸੜਕ ਤੇ ਹੀ ਲੱਗਿਆ ਹੁੰਦਾ ਸੀ, ਪੰਜ ਰਤਨੀ ਦਾ ਪਹਿਰਾ ਦਾਰੂ ਪੀ ਕੇ ਲੱਗਿਆ ਹੁੰਦਾ ਸੀ, ਸ਼ਰੇਆਮ ਕੋਲ ਘੁੰਮ ਰਿਹਾ ਹੈ, ਸ਼ਰੇਆਮ ਘੁੰਮ ਰਿਹਾ। ਜਦੋਂ ਅਸੀਂ ਉੱਥੇ ਪਹੁੰਚੇ, ਸਿੰਘਾਂ ਨੇ ਫੜ ਲਿਆ ਉਹਨੂੰ। ਸਿੰਘਾਂ ਨੇ ਫੜਿਆ ਤੇ ਉਹ ਜਿੱਦਾਂ ਹੀ ਫੜਿਆ ਉਦਾਂ ਹੀ ਉਹ ਪਿੰਡ ਵਾਲੇ ਪਿੱਛੋਂ ਹਮਲਾ ਕਰਤਾ ਸਿੰਘਾਂ ਦੇ। ਇਹ ਬਾਬਾ ਜੀ ਤੇ ਹਮਲਾ ਕੀਤਾ ਹੈ ਤੇ ਬਾਬਾ ਜੀ ਸੀਗੇ ਉਤਰੇ ਤੇ ਇਹਨਾਂ ਦੀ ਦਸਤਾਰ, ਬਾਬਾ ਜੀ ਦੀ ਦਸਤਾਰ, ਜਿਹੜਾ ਦੁਮਾਲਾ ਇਹਨਾਂ ਬੇਅਦਬੀ ਕੀਤੀ ਬਹੁਤ ਵੱਡੀ।
ਡਿੱਗ ਪਈ ਚੋਟ ਪੈਂਦੇ ਹੋਇਆ ਉਹ
ਫਿਰ ਉੱਪਰੋਂ ਇੱਕ ਹੋਰ ਬਾਬਾ ਜੀ ਦੀ ਸਿੰਘ ਦੀ ਬੇਅਦਬੀ, ਇਹਨਾਂ ਦੁਮਾਲਾ ਇੱਕ ਹੋਰ ਸਿੰਘ ਦਾ ਤਾਰਿਆ। ਦੋ ਸਿੰਘਾਂ ਦੀ ਇਹਨਾਂ ਨੇ ਕੁ- ਸਿੰਘਾਂ ਨੂੰ ਸੋ- ਲੱਤਾਂ ਵੀ ਤੇ ਕੁੱਟਿਆ, ਸੋਟੀਆਂ ਡਾਂਗਾ ਉੱਥੇ ਪਈਆਂ ਸੀਗੀਆਂ, ਵੱਟੇ ਇਹਨਾਂ ਮਾਰੇ, ਨਾਲ ਹੀ ਬਿਲਕੁਲ ਇਹਨਾਂ ਦੇ ਘਰ ਦੇ ਸਾਹਮਣੇ ਵੱਟੇ ਪਏ ਆ ਉੱਥੇ, ਪੱਥਰ ਪਏ ਨੇ।
ਪੱਥਰ ਪਿਆ।
ਇਹਨਾਂ ਨੇ ਖੁੱਲੇ ਆਮ ਦੇਖੋ ਜੀ, ਬੇਅਦਬੀ ਕਰਨ ਵਾਲਾ ਸ਼ਖਸ ਘੁੰਮ ਰਿਹਾ, ਨਾ ਪੁਲਿਸ ਕਾਰਵਾਈ ਕਰਦੀ, ਪ੍ਰਸ਼ਾਸਨ, ਮੌਜੂਦਾ ਸਰਪੰਚ ਵੀ ਉਹਨਾਂ ਦਾ ਭਰਾ ਕਹਿੰਦੇ ਆ।
ਅੱਛਾ,
ਬਾਬਾ ਜੀ,
ਜਿਹੜੇ ਸੱਟ- ਹਾਂ।
ਸੱਟਾਂ ਫੇਟਾਂ ਵੀ ਕਹਿੰਦੇ ਲੱਗੀਆਂ, ਜਿਹੜੇ ਸਰਪੰਚ ਦਾ ਭਰਾ ਕਹਿੰਦੇ ਕੁੱਟਿਆ ਗਿਆ।
ਨਹੀਂ ਜੀ ਨਹੀਂ, ਉਹ ਝੂਠੀ ਹੈ ਜੇ, ਹਾਂ ਝੂਠੀ ਹੈ ਉਹ। ਇਹਨਾਂ ਨੇ ਆਪਦੇ ਅਹ, ਕਾਰਵਾਈ ਕਰਵਾਈ ਹੈ ਜੀ, ਸਿੰਘਾਂ ਨੇ ਰਾਤੀ ਹਮਲਾ ਕਰਤਾ, ਉਹ ਕਰਤਾ ਜੀ। ਦੇਖੋ ਜੀ, ਸ਼ਰੇਆਮ ਬੰਦਾ ਘੁੰਮ ਰਿਹਾ ਹੈ, ਸਰਪੰਚ ਦੀ ਜ਼ਿੰਮੇਵਾਰੀ ਹੈ ਪਿੰਡ 'ਚ ਜੇ ਬ- ਬਿੰ- ਜਿਹੜੇ ਬੰਦੇ ਨੇ ਬੇਅਦਬੀ ਕੀਤੀ ਉਸ ਦੀ ਕਾਰਵਾਈ ਕਰਾਓ, ਚੁੱਕ ਤੇ ਸ- ਥਾਣੇ ਦੇ ਕੇ ਆਵੇ। ਇਹ ਖੁੱਲਾ ਘੁੰਮ ਰਿਹਾ ਹੈ, ਇਹਨੂੰ ਚਾਹੀਦੀ ਕਿ ਕਾਰਵਾਈ ਕਰਾਉਣੀ।
ਜਿਨ੍ਹਾਂ ਬੇਅਦਬੀ ਕੀਤੀ ਉਹ ਕੌਣ ਲੋਕ ਨੇ ਜੀ?
ਉਹ ਚੌਧਰੀ
ਉਹ ਸਰਪੰਚ ਦਾ ਭਰਾ ਹੀ ਹੈ।
ਅੱਛਾ, ਤੇ ਬਦ- ਅਹ ਜਿਨ੍ਹਾਂ ਬੇਅਦਬੀ ਕੀਤੀ, ਕੋਈ ਤੁਸੀਂ ਪੁਲਿਸ ਦੀ ਕੋਈ ਸਹਾਇਤਾ ਨਹੀਂ ਮੰਗੀ?
ਚੌਧਰੀ ਕੰਬੋਜ।
ਪੁਲਿਸ ਨੂੰ ਕਿਹਾ ਸੀਗਾ, ਪੁਲਿਸ ਨੂੰ ਬਹੁਤ ਫੋਨ ਲਾਏ, ਪੁਲਿਸ ਕਾਰਵਾਈ ਕੋਈ ਨਹੀਂ ਕਰਦੀ ਕਿਉਂਕਿ ਐਮਐਲਏ ਇਹਨਾਂ ਦੇ ਆਪਦੇ ਆ।
ਤੁਸੀਂ ਥਾਣੇ ਗਏ ਸੀਗੇ?
ਥਾਣੇ ਫੋਨ ਕੀਤਾ ਸੀਗਾ।
ਨਹੀਂ, ਫੋਨ ਕਰਨ ਦੀ ਗੱਲ ਅਲੱਗ ਹੈ, ਤੁਸੀਂ ਥਾਣੇ ਜਾਂ
ਜੇ ਬਾਬਾ ਜੀ ਤੁਹਾਨੂੰ ਪਤਾ ਲੱਗਿਆ ਸੀਗਾ, ਇਹ ਮਾਮਲਾ ਕਾਫੀ ਲੰਬਾ ਹੈ, ਲਗਭਗ ਇਸ ਗੱਲ ਨੂੰ ਦੋ ਮਹੀਨੇ ਦੇ ਕਰੀਬ ਹੋ ਗਿਆ ਹੋਣਗੇ,
ਥਾਣੇ
ਚਾਰ ਮਹੀਨੇ ਹੋ ਗਏ ਨੇ।
ਚਾਰ ਮਹੀਨੇ ਬੇਅਦਬੀ।
ਉਸ ਤੋਂ ਬਾਅਦ ਤੁਸੀਂ ਅੱਜ ਪਹੁੰਚੇ ਹੋ,
ਇਹ ਪੁਲਿਸ ਨੂੰ ਪੁਲਿਸ ਨਹੀਂ, ਸਾਨੂੰ ਪਤਾ ਹੀ ਅੱਜ ਲੱਗਿਆ ਹੈ, ਪਤਾ ਹੀ ਅੱਜ ਲੱਗਿਆ। ਜੇ ਪਤਾ ਹੁੰਦਾ ਤਾਂ ਅਸੀਂ ਜਾਂਦੇ।
ਪਿੰਡ ਦਾ ਸਰਪੰਚ ਨਹੀਂ ਸੁਧਾਰ ਸਕਦਾ ਮੁੜ ਸ਼ਾਇਦ ਇਹਦੇ
ਐਸਐਚਓ ਨੇ ਫੋਨ ਕੀਤੇ ਸੀਗੇ, ਫੋਨ ਚੱਕੇ ਨਹੀਂ।
ਹੁਣ ਪੁਲਿਸ ਪਾਰਟੀ ਆਈ ਸੀ ਕਿ
ਸਰਪੰਚ ਵੀ ਮਿਲਿਆ ਉਹਦੇ ਨਾਲ।
ਪੁਲਿਸ ਨੂੰ ਫੋਨ ਅਸੀਂ ਕੀਤਾ, ਬੁਲਾਇਆ, ਅਸੀਂ ਬੁਲਾਇਆ ਵੀ ਬੰਦਾ ਫੜੋ, ਬੰਦਾ ਇਹਨਾਂ ਭਜਾਤਾ।
ਨਹੀਂ, ਤੁਸੀਂ ਤਾਂ ਕਹਿ ਰਹੇ ਵੀਡੀਓ ਪਹਿਲੇ ਵਾਇਰਲ ਹੋਈ, ਤੇ ਉਸ ਤੋਂ ਪਹਿਲੇ ਕੀ ਹੋਇਆ?
ਬਾਬਾ ਜੀ ਹੁਣ ਪੁਲਿਸ ਪਾਰਟੀ ਪਹੁੰਚੀ ਸੀ,
ਕਿਹੜੀ?
ਜਿਹੜੀ ਵੀਡੀਓ ਇਹਦੀ ਵਾਇਰਲ ਹੋਈ ਹੈ ਬੇਅਦਬੀ ਦੀ।
ਉਹਨਾਂ ਦੇ ਥਰੂ ਹੀ।
ਉਹ ਹੁਣ ਹੀ ਪਤਾ ਲੱਗਿਆ ਸੀ ਸਾਨੂੰ।
ਉਹ ਜੁੱਤੀ ਲੈ ਕੇ ਗਿਆ ਜੀ ਦਰਬਾਰ ਸਾਹਿਬ ਅੰਦਰ, ਗੁਰਦੁਆਰੇ ਅੰਦਰ।
ਕੀ ਮੰਗ ਕਰਦੇ ਹੋ ਤੁਸੀਂ?
ਕਾਰਵਾਈ ਕਰਾਉਣੇ ਆ ਜੀ ਬ- ਵੀ ਜਿੰਨਾ ਇਹਨਾਂ ਬਾਬਿਆਂ ਜੀ ਤੇ ਸਾਡੀ ਸਿੰਘਾਂ ਦੀ ਇਹਨਾਂ ਬੇਅਦਬੀ ਕੀਤੀ ਜੀ। ਫੌਜੋ, ਅੱਜ ਤੁਸੀਂ ਨਾ ਜਾਗੇ ਫਿਰ ਕਦੀ ਨਹੀਂ ਜਾਗ ਸਕਦੇ। ਅੱਜ ਬੇਅਦਬੀ ਵਾਲਾ ਖੁੱਲਾ ਘੁੰਮ ਰਿਹਾ ਹੈ।
ਬਾਬਾ ਜੀ, ਸ਼ੁਭ ਨਾਮ ਤੁਹਾਡਾ?
ਜਥੇਦਾਰ ਸ਼ਿੰਦਰ ਸਿੰਘ ਮਾਲਵਾ।
ਬੈਲਟ ਜ਼ੋਨ ਜੀ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਪੰਜਵਾਂ ਨਿਸ਼ਾਨ, ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ।
ਇਹ ਪੂਰਾ ਮਾਮਲਾ ਇਹ ਹੈ ਜੀ, ਇਹ ਵੋਟਾਂ ਤੋਂ ਪਹਿਲਾਂ ਇਹ ਮਸਲਾ ਚੱਲ ਰਿਹਾ ਜੀ। ਜਦੋਂ ਵੋਟਾਂ ਪੈ ਗਈਆਂ, ਇਹ ਵੀ ਸਰਪੰਚ ਆਪਣੇ ਬਣ ਗਏ, ਮੈਂਬਰ ਉਹਨਾਂ ਦੇ ਬਣ ਗਏ, ਇਹ ਵੀ ਗੁਰਦੁਆਰਾ ਸਾਹਿਬ ਗਏ, ਇਹਨਾਂ ਨੇ ਵੀ ਅਰਦਾਸਾਂ ਕਰਾਈਆਂ, ਉਹਨਾਂ ਨੇ ਵੀ ਕਰਾਈਆਂ। ਤੇ ਉਸ ਦਿਨ ਵੀ ਮੰਨ ਲਓ ਇਹ ਜਾਂਦੇ ਸੀ ਵਿੱਚ ਸਪੀਕਰ ਦੇ ਅਨਾਊਂਸਮੈਂਟਾਂ ਕਰਦੇ ਸੀ। ਚਲੋ ਪਹਿਲਾਂ ਸਾਰਾ ਕੰਮ ਖੁੱਲ੍ਹਾ ਚੱਲਦਾ ਰਿਹਾ ਜੀ, ਕਿੰਨੇ ਸਾਲ ਕੰਮ ਚੱਲੀ ਗਿਆ, ਜਿਵੇਂ ਚੱਲੀ ਗਿਆ ਚੱਲੀ ਗਿਆ। ਜਦੋਂ ਕੰਮ ਉਲਝ ਜਾਵੇ ਫਿਰ ਚੰਗੀ ਗੱਲ ਵੀ ਮਾੜੀ ਲੱਗਦੀ ਜੀ।
ਜੀ ਜੀ।
ਹਾਂ, ਤੇ ਉਹ ਚਲੋ ਚ- ਬੇਅਦਬੀ ਹੋ ਗਈ, ਆਵਾਜ਼ ਦਿੰਦੇ ਸੀ ਤੇ ਆਪਣੇ ਸੁਖਜਿੰਦਰ ਸਿੰਘ ਇਹਨਾਂ ਨੇ ਰੋਕਿਆ ਵੀ ਇਹੋ ਜਿਹੀ ਆਵਾਜ਼ਾਂ ਪਹਿਲਾਂ ਮੈਨੂੰ ਕਹਿੰਦੇ ਤੂੰ ਆਵਾਜ਼ਾਂ ਰੋਕਿਆ ਕਰ ਵੀ ਗੁਰਦੁਆਰੇ ਇਹੋ ਜਿਹਾ ਮਸਲਾ ਨਹੀਂ ਹੋਣਾ ਚਾਹੀਦਾ। ਆਪਣੇ ਜਥੇਦਾਰ ਹੈਗੇ ਸੀ ਨੀ ਮੋਠਾਂ ਵਾਲੇ, ਉਹਨਾਂ ਨੇ ਵੀ ਸਾਨੂੰ ਦਰਸ਼ਨ ਸਿੰਘ ਨੇ ਕਿਹਾ ਹੈ ਵੀ ਬਾਬਾ ਜੀ ਵੀ ਇਹ ਜਿਹੜੇ ਘਰੇਲੂ ਪਿੰਡ ਦਾ ਮਸਲਾ ਹੈ ਨਾ, ਤੁਸੀਂ ਪਿੰਡ 'ਚ ਰੱਖਿਆ ਕਰੋ, ਵੀ ਆਮ ਇਹ- ਇਹੋ ਜਿਹੀ ਆਵਾਜ਼ਾਂ ਆਮ ਨਹੀਂ ਵੱਜਣੀਆਂ ਚਾਹੀਦੀਆਂ। ਗੁਰਦੁਆਰੇ ਕਿਸੇ ਸਬਜ਼ੀ ਕਿਲੋ ਲਿਆ ਕੇ ਰੱਖ ਲਈ, ਮਟਰ ਲਿਆ ਕੇ ਰੱਖ ਦਿੱਤੇ, ਆਂਦਾ ਵੀ ਇਹ ਗੁਰਦੁਆਰੇ ਕੁਝ ਵੀ ਹੋ ਸਕਦਾ ਤੁਹਾਡੇ। ਅਸੀਂ ਗਏ ਉੱਥੇ ਤੇ ਉਹਨੇ ਸਾਨੂੰ ਇਹ ਸੁ- ਸੁਝਾਅ ਸੁਝਾਅ ਦਿੱਤਾ ਉਹਨਾਂ ਨੂੰ। ਤੇ ਮੈਂ ਫਿਰ ਆ ਕੇ ਕਿਹਾ ਵੀ ਚਲੋ ਠੀਕ ਹੈ ਜੀ, ਮੈਂ ਜੰਦਰਾ ਲਾ ਦਿੰਦਾ, ਇਹ ਪਿੰਡ ਦਾ ਮਸਲਾ ਹੈ, ਜੋ ਵੀ ਕਿਸੇ ਨੇ ਆਵਾਜ਼ ਦਵਾਨੀ ਹੋਵੇਗੀ। ਵੀ ਮੈਂ ਆਵਾਜ਼ ਵੀ ਦਿੱਤੀ ਹੈ, ਮੈਂ ਕਿਸੇ ਦੀ ਆਵਾਜ਼ ਘਰੇਲੂ ਆਪਣੇ ਪਿੰਡ ਦੀ ਹੋਵੇ ਮੈਂ ਹਾਜ਼ਰ ਬੈਠਾ, ਆਵਾਜ਼ਾਂ ਦੇ ਵੀ ਰਿਹਾ, ਇਹ ਵੀ ਆਵਾਜ਼ ਨਹੀਂ ਦਿੰਦਾ, ਮੈਂ ਆਵਾਜ਼ਾਂ ਅੱਜ ਵੀ ਦੇ ਰਿਹਾ। ਮੇਰੇ ਵਾਸਤੇ ਕੋਈ ਮੇਰੇ ਬਰਖਲਾਫੀ ਨਹੀਂ। ਮੈਂ ਜਦੋਂ ਮੈਂ ਪਿੰਡ ਦਾ ਬੰਦਾ ਹੀ ਸਾਝ ਤੇ ਮੈਂ ਕਿਸੇ ਦੀ ਆਵਾਜ਼ ਕਿਉਂ ਨਾ ਦਿਆਂਗਾ? ਮੈਂ ਹਰੇਕ ਆਵਾਜ਼ਾਂ ਹੁਣ ਵੀ ਦੇ ਰਿਹਾ। ਤੇ ਇਹ ਸਾਡੇ ਬੇਅਦਬੀ ਦਾ ਮਸਲਾ ਹੋਇਆ, ਉਹਨੇ ਆਵਾਜ਼ ਦੇ ਰਹੇ ਸੀ ਤੇ ਆਪਣੇ ਸੁਖਜਿੰਦਰ ਸਿੰਘ ਹੈ, ਇਹਨਾਂ ਨੇ ਮੰਨ ਲਓ ਰੋਕਣ ਦੀ ਬਜਾਏ ਉੱਥੇ ਗਲ ਗੁਲ ਪੈ ਗਏ, ਜਿਵੇਂ ਹੀ ਹੋ ਗਿਆ ਗੇਟ ਦੇ ਵਿੱਚ ਹੀ ਪੈ ਗਏ, ਮਹਾਰਾਜ ਜੀ ਕੋਲ ਨਹੀਂ ਗਏ। ਮੰਨ ਲਓ ਉੱਥੇ ਜਦੋਂ ਗਲ ਗੁਲ ਪੈ ਗਏ ਤੇ ਉੱਥੇ ਜਿਵੇਂ ਅੱਜ ਰੌਲਾ ਪੈ ਗਿਆ, ਐਵੇਂ ਲੈਣਾ ਲੈਣਾ ਹੋ ਗਈ। ਜਦੋਂ ਹੋ ਗਈ ਜੀ, ਚਲੋ ਇਹ ਵੀ ਥਾਣੇ ਗਏ, ਉੱਥੇ ਧਰਨੇ ਧੁਰਨੇ ਲਾਏ ਇਹਨਾਂ ਨੇ ਵੀ ਜੀ। ਜੋ ਇਹਨਾਂ ਦੀ ਕਾਰਵਾਈ, ਆਪਾਂ ਕਿਹਾ ਵੀ ਜੋ ਤੁਹਾਡਾ ਕਾਰਵਾਈ ਬਣਦੀ ਤੁਸੀਂ ਕਰੋ।
ਜੀ।
ਇਹਨਾਂ ਥਾਣੇ ਕੀਤੀ, ਧਰਨੇ ਲਾਏ, ਜੋ ਵੀ ਕਾਰਵਾਈ ਇਹਨਾਂ ਕੋਲ ਇਹਨਾਂ ਕੀਤੀ ਹੈ ਜੀ। ਚਲੋ ਉਹ ਪਿਛਲੀ ਕਾਰਵਾਈ ਜੋ ਮੁੱਕ ਗਈ, ਜੋ ਕੁਝ ਵੀ ਹੋ ਗਿਆ ਹੈ, ਤੇ ਅੱਜ ਇਹ ਨਵੀਂ ਕਾਰਵਾਈ ਹੋਰ ਪੈ ਚੁੱਕੀ ਹੈ ਜੀ।
ਅੱਜ ਕਿਸ ਤਰ੍ਹਾਂ ਦੀ ਕਾਰਵਾਈ ਸੀ, ਕੀ ਗੱਲਬਾਤ
ਅੱਜ ਕਾਰਵਾਈ ਜੀ, ਇਹ ਅੱਜ ਦੀ ਕਾਰਵਾਈ ਤੇ ਮੈਂ ਤਾਂ ਗੁਰਦੁਆਰਾ ਸਾਹਿਬ ਗਿਆ ਚਲਾ ਜੀ ਘਰੇ, ਤੇ ਮੈਂ ਤਾਂ ਰੋਟੀ ਖਾ ਕੇ ਬਾਹਰ ਨੂੰ ਨਿਕਲਿਆ ਵੀ ਸੈਰ ਕਰਨ ਵਾਸਤੇ, ਤੇ ਇਧਰੋਂ ਨਿਹੰਗਾ ਸਿੰਘ ਦੀ ਗੱਡੀ ਆਈ ਤੇ ਇੱਥੇ ਚੌਂਕ ਵਿੱਚ ਲੈਣਾ ਲੈਣਾ ਹੋ ਗਈ। ਉਧਰੋਂ ਆਏ, ਫਿਰ ਉੱਥੇ ਵੇਖਿਆ ਵੀ ਸੁਖਜਿੰਦਰ ਸਿੰਘ ਤੋਂ ਪਰੋਂ ਘਰੇ ਆ ਰਹੇ ਸੀ ਤੇ ਉੱਥੇ ਇਹਨਾਂ ਤੇ ਗੱਲ ਪੈ ਕਹਿੰਦੇ ਫਿਰ
ਨਹੀਂ, ਉਹਨਾਂ ਕੋਈ ਆ ਕੇ ਤੁਹਾਨੂੰ ਕੋਈ ਪੁੱਛਿਆ ਕੁਝ ਸਰਪੰਚ ਸਾਹਿਬ ਨੂੰ, ਪੰਚਾਇਤ ਨੂੰ ਜਾਂ ਤੁਹਾਨੂੰ ਤੁਸੀਂ ਗ੍ਰੰਥੀ ਸੀ?
ਨਾ ਜੀ, ਕੋਈ ਕਿਸੇ ਨੂੰ ਕਿਸੇ ਨੇ ਨਹੀਂ ਪੁੱਛਿਆ, ਪੁੱਛਿਆ ਨਹੀਂ ਜੀ, ਕਿਸੇ ਨੂੰ ਨਹੀਂ ਪੁੱਛਿਆ ਵੀ ਸਿੱਧਾ ਸਿੱਧਾ ਗੱਲ ਹੀ ਪੈ ਨੇ ਆ ਕੇ।
ਸਿੱਧਾ ਆਣ ਕੇ ਗਾਲੀ ਪੈ ਗਈ ਸੀ।
ਪੁੱਛਿਆ ਨਹੀਂ, ਪੁੱਛਿਆ ਹੁੰਦਾ ਤਾਂ ਫਿਰ ਤਾਂ ਬੰਦਾ ਸਮਝ ਜਾਂਦਾ।
ਕਿਸ
ਤੁਹਾਡੇ ਕੋਲ ਨਹੀਂ ਆਏ?
ਨਾ ਨਾ,
ਹੁਣ ਤੁਸੀਂ ਕਿਸ ਤਰ੍ਹਾਂ ਦੀ ਮੰਗ ਕਰਦੇ ਜੀ ਪਿੰਡ ਵਾਸੀ ਤੁਸੀਂ ਬਾਬਾ?
ਅਸੀਂ ਤਾਂ ਮੰਗ ਬਾਬੇ ਨਾਨਕ ਨੂੰ ਹੱਥ ਜੋੜੇ ਸੱਚੇ ਪਾਤਸ਼ਾਹ ਵੀ ਸਰਬੱਤ ਦਾ ਰੋਜ਼ ਅਰਦਾਸ ਕਰਨੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਤਾਂ ਕਹਿੰਦੇ ਵੀ ਪਿੰਡ ਜਿਹੜਾ ਹੈ ਨਾ ਸੁਖੀ ਤਾਂ ਹੀ ਵਸ ਸਕਦਾ, ਸਾਡੇ ਚ ਨਫ਼ਰਤ ਨਿਕਲੇਗੀ ਤਾਂ। ਸਾਡਾ ਤਾਂ ਕਿਸੇ ਨਾਲ, ਮੇਰੀ ਗੱਲ ਸੁਣੋ, ਇਹ ਤਾਂ ਯੁੱਗਾਂ ਤੋਂ ਲੈ ਕੇ ਦੁਨੀਆ ਦਾ ਕੰਮ ਚੱਲਦਾ ਆ ਰਿਹਾ। ਇਹ ਇਲੈਕਸ਼ਨ ਕੋਈ ਇਹ ਸੌ ਸਾਲ ਹੀ ਥੋੜਾ ਗਏ ਨੇ ਵੀ ਇਲੈਕਸ਼ਨ ਸੌ ਸਾਲ ਹੀ ਗਏ ਵੀ ਆਣੇ ਹੀ ਨਹੀਂ। ਚਲੋ ਤੁਸੀਂ ਤੁਸੀਂ ਵੀ ਬਣ ਗਏ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜੋ ਕਿ ਤੁਸੀਂ ਅੱਜ ਜਿੱਥੇ ਆਪਾਂ ਡਾਂਗਾ ਖਾਂਦੇ ਪਏ ਹੋ ਉੱਥੇ ਗਰਾਂਟਾਂ ਖਾਓ।
ਜਿੱਥੇ ਤੁਸੀਂ ਡਾਂਗਾਂ 'ਚ ਖਾਂਦੇ ਪਏ, ਉੱਥੇ ਰਲ ਮਿਲ ਕੇ ਤੁਸੀਂ ਕੰਮ ਚਲਾਓ ਤੇ ਤੁਹਾਡਾ ਵੀ ਭਲਾ ਹੋਵੇ ਤੇ ਜਿਹੜੇ ਪਿੰਡ ਵਾਸੀ ਉਹਨਾਂ ਦਾ ਵੀ ਭਲਾ ਹੋਵੇ। ਅਸੀਂ ਤਾਂ ਉਹਨਾਂ ਨੂੰ ਉਦੋਂ ਤਾਂ ਅਸੀਂ ਜੋੜਨੇ ਹਾਂ। ਮੇਰਾ ਕਿਸੇ ਦੇ ਨਾਲ ਵੈਰ ਨਹੀਂਗਾ।
ਬਿਲਕੁਲ, ਤੁਸੀਂ
ਤੁਸੀਂ ਭਾਵੇਂ ਸਮਝੋ ਭਾਵੇਂ ਨਾ ਸਮਝੋ, ਮੇਰਾ ਅੱਜ ਵੀ ਕਿਸੇ ਨਾਲ ਵੈਰ ਨਹੀਂ। ਆਪਾਂ ਗੁਰੂ ਨਾਨਕ ਪਾਤਸ਼ਾਹ ਤੋਂ ਬਾਹਰ ਨਹੀਂ ਜਾ ਸਕਦੇ। ਉਹ ਸਾਨੂੰ ਗੁਰੂ ਨਾਨਕ ਨੇ ਸਿੱਖਿਆ ਦਿੱਤੀ ਸਾਨੂੰ ਇਹੋ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਤੇ ਅਸੀਂ ਉਸ ਪਾਸੇ ਨਹੀਂ ਆਉਂਦੇ, ਫਿਰ ਤਾਂ ਹੀ ਅਸੀਂ ਇਹ ਇੰਨਾ ਮੁਸੀਬਤਾਂ ਨੂੰ ਪੈ ਗਏ ਹਾਂ। ਇਸ ਕਰਕੇ ਅਸੀਂ ਤਾਂ ਅੱਜ ਵੀ ਉਹਨਾਂ ਦੇ ਅੱਗੇ ਹੱਥ ਹੀ ਜੋੜਨੇ ਆ ਵੀ ਭਾਈ ਇਸ ਰਾਵਣ ਨੇ ਇੱਕ ਲੱਖ ਪੂਤ ਸਵਾ ਲੱਖ ਨਾਤੀ ਇਸੇ ਕੰਮਾਂ ਵਿੱਚ ਹੀ ਮਰਵਾਈ ਹੈ, ਲੜਾਈ ਵਿੱਚ ਹੀ।
ਬਾਬਾ ਜੀ, ਤੁਸੀਂ ਜਿਹੜਾ ਇਹ ਘਟਨਾ ਹੋਈ ਹੈ ਨਿਹੰਗ ਸਿੰਘਾਂ ਵੱਲੋਂ ਜਿਹੜੀ ਇਹ ਘਟਨਾ ਕੀਤੀ ਗਈ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਅਸੀਂ ਬਾਬਾ ਜੀ ਉਹਨਾਂ ਨੂੰ ਆਂਦੇ, ਮੈਂ ਮੈਂ ਸਿੰਘਾਂ ਨੂੰ ਸਜਾਇਆ, ਮੈਂ ਬਾਬਾ ਜੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਣਾ ਆਪਣੇ ਇਸ ਵਕਤ ਨਹੀਂ ਪਵਾਇਆ ਵੀ ਤੁਸੀਂ ਬਾਣਾ ਪਾਇਆ, ਤੁਸੀਂ ਜ- ਆਉਣਾ ਸੀ, ਤੁਸੀਂ ਪਹਿਲਾਂ ਆਂਦੇ ਮੇਰੇ ਘਰੇ, ਤੁਸੀਂ ਮੇਰੇ ਘਰੇ ਆਂਦੇ ਜਾਂ ਸਰਪੰਚ ਕੋਲ ਆਂਦੇ, ਤੁਸੀਂ ਕਹਿੰਦੇ ਬਾਬਾ ਜੀ ਤੁਹਾਡਾ ਕੀ ਮਸਲਾ ਬੇਅਦਬੀ ਦਾ, ਤੁਸੀਂ ਸਾਨੂੰ ਪੁੱਛ ਲੈਂਦੇ ਮਾੜਾ ਮੋਟਾ।
ਜੀ। ਜੀ।
ਮੰਨ ਲਓ ਮੈਂ ਇਸ ਗੁਰਦੁਆਰਾ ਪਿੰਡ ਦਾ ਵੀ ਮਾਲਕ ਨਾਲ ਸਭ- ਸਾਰਾ ਕੁਝ ਜ਼ਿੰਮੇਵਾਰੀ ਤਾਂ ਉੱਥੇ ਮੇਰੀ ਹੈ।
ਬਿਲਕੁਲ ਜੀ।
ਤੁਸੀਂ ਪੁੱਛੋ ਸੀ ਬਾਬਾ ਜੀ ਤੁਹਾਡੇ ਗੁਰਦੁਆਰੇ ਕਿੰਨੀ ਕੁ ਬੇਅਦਬੀ ਹੋਈ, ਕੁਛ ਵੀ ਹੋਇਆ। ਮੰਨ ਲਓ ਜੀ ਆਪਣੇ ਥਾਣੇ ਰਿਪੋਰਟਾਂ ਗਈਆਂ, ਤੁਹਾਡੀਆਂ ਵੀਡੀਓ ਗਈਆਂ, ਜੇ ਅਕਾਲ ਤਖਤ ਤੇ ਗਈਆਂ, ਸਾਰੀ ਤੇ ਗਈਆਂ, ਜੇ ਬੇਅਦਬੀ ਹੋਈ ਹੁੰਦੀ ਤੁਹਾਨੂੰ ਤਾਂ ਕਦੋਂ ਚੁੱਕ ਜਾਣਾ ਸੀ ਉਹਨਾਂ ਨੇ।
ਬਿਲਕੁਲ ਜੀ, ਬਿਲਕੁਲ।
ਜਿਹੜਾ ਬੰਦਾ ਹੁਣ ਗੁਰੂ ਗ੍ਰੰਥ ਸਾਹਿਬ ਦੇ ਕੋਲ ਦਸ ਕਦਮਾਂ ਦੂਰ ਖੜਾ ਹੈ, ਉਹਦੀ ਬੇਅਦਬੀ ਚਲੋ ਆਪਾਂ ਨਹੀਂ ਕਰ, ਜੇ ਜੇ ਅਕਾਲ ਤਖਤ ਮਨਜ਼ੂਰ ਕਰੇ ਤਾਂ ਹੀ ਨਾ। ਹੁਣ ਕਿਸੇ ਗ੍ਰੰਥੀ ਨੇ ਨਹੀਂ ਕਰਨੀ, ਕਿਸੇ ਜਤਾਣੇ ਨਹੀਂ ਹੋਈ ਜਾਂ ਅਕਾਲ ਤਖਤ ਤੇ ਨਹੀਂ ਹੋਈ, ਮੈਂ ਉਹਨੂੰ ਕਿਵੇਂ ਕਹਾਂਗਾ ਬੇਅਦਬੀ ਹੋਈ? ਜੇ ਤਾਂ ਬੇਅਦਬੀ ਉਹ ਸਮਝਣ ਤੇ ਫਿਰ ਤਾਂ ਅਗਲੇ ਉਸ ਵੇਲੇ ਚੁੱਕ ਜਾਣਗੇ। ਹੁਣ ਮੈਂ ਇਕੱਲਾ ਕਿਵੇਂ ਆਖਾਂ ਫਲਾਣੇ ਬੰਦੇ ਬੇਅਦਬੀ ਕਰ ਦਿੱਤੀ? ਆਪਾਂ ਤਾਂ ਇਸ ਕਰਕੇ ਆਖੀਦਾ ਭਾਈ ਇਹਦੇ ਵਿੱਚ ਸ਼ਾਂਤੀ ਰਹਿਣ ਦੇ ਨਾਲ ਪਿੰਡ ਦਾ ਵੀ ਭਲਾ, ਤੁਹਾਡਾ ਵੀ ਭਲਾ, ਨਹੀਂ ਤਾਂ ਉੱਥੇ ਕਚਹਿਰੀ ਜਦੋਂ ਠੱਲਣਗੇ ਨਾ ਧੁੱਪੇ, ਉਦੋਂ ਗੱਲ ਆਉਂਦੀ ਹੁੰਦੀ।
ਠੀਕ ਹੈ ਬਾਬਾ ਜੀ, ਨਾਮ ਤੁਹਾਡਾ?
ਹਾਂਜੀ। ਬਾਬਾ ਕੁਲਵੰਤ ਸਿੰਘ ਜੀ।
ਤੁਸੀਂ ਗ੍ਰੰਥੀ ਸਿੰਘ ਹੋ ਗੁਰਦੁਆਰਾ ਸਾਹਿਬ?
ਹਾਂਜੀ ਹਾਂਜੀ, ਮੈਂ ਇੱਥੇ ਪੁਰਾਣਾ ਗ੍ਰੰਥੀ ਬੜਾ
ਕਿਹੜਾ ਪਿੰਡ ਹੈ ਜੀ?
ਠੀਕ।
ਪਾਟਾ ਪਿੰਡ ਜੀ।